ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਕਈ ਵਾਰੀ ਗਰਮੀ ਇੰਨੀ ਜ਼ਿਆਦਾ ਵੱਧ ਜਾਂਦੀ ਹੈ ਕਿ ਸਾਨੂੰ ਹੁੰਦਾ ਕੁਛ ਨਾ ਕੁਛ ਇਹੋ ਜਿਹਾ ਹੋਵੇ ਕਿ ਜਦੋਂ ਹੀ ਅਸੀਂ ਠੰਡਾ ਠਾਰ ਪੀਏ ਤਾਂ ਸਾਡਾ ਸਰੀਰ ਅੰਦਰੋਂ ਪੂਰਾ ਠੰਡਾ ਹੋ ਜੇ। ਤੇ ਅੱਜ ਆਪਾਂ ਤੁਹਾਡੇ ਲਈ ਲੈ ਕੇ ਆਏ ਹਾਂ ਬਹੁਤ ਹੀ ਮਜ਼ੇਦਾਰ ਜਿਹਾ Stowary Shake. ਤੁਸੀਂ ਬਨਾਨਾ ਸ਼ੇਕ ਵੀ ਪੀਤਾ ਹੋਊਗਾ, ਮੈਂਗੋ ਸ਼ੇਕ ਵੀ ਪੀਤਾ ਹੋਊਗਾ, ਪਰ ਜਦੋਂ ਤੁਸੀਂ Stowary Shake ਬਣਾ ਕੇ ਪੀ ਲਿਆ, ਕਮੈਂਟ ਕਰਕੇ ਆਪਣੇ ਆਪ ਹੀ ਦੱਸੋਗੇ ਕਿ ਇਸ ਤੋਂ ਵਧੀਆ ਕੁਝ ਹੋ ਹੀ ਨਹੀਂ ਸਕਦਾ। ਪਹਿਲਾਂ ਤਾਂ ਇਹਦੇ ਲਈ ਢੇਰ ਸਾਰੀ ਲੈਣੀ ਹੈ ਤੁਸੀਂ ਬਰਫ਼, ਇਹ ਆਪਣੀ ਕ੍ਰਸ਼ ਕੀਤੀ ਹੋਈ ਹੈ। ਤੁਸੀਂ ਚਾਹੋ ਤਾਂ ਇਹਨੂੰ ਕੱਪੜੇ ਵਿੱਚ ਪਾ ਕੇ ਕੁੱਟ ਲਿਓ, ਚੰਗੀ ਤਰ੍ਹਾਂ ਕੁੱਟਿਓ ਜਿੰਨਾ ਇਹਨੂੰ ਕੁੱਟਿਆ ਜਾ ਸਕੇ। ਉਸ ਤੋਂ ਬਾਅਦ 2 ਚਮਚ ਭਰ ਕੇ ਲਏ ਆਪਾਂ ਮਿਸ਼ਰੀ ਦੇ। ਮਿਸ਼ਰੀ ਨੂੰ ਆਪਾਂ ਪੀਸਿਆ ਹੋਇਆ, ਤੁਸੀਂ ਚਾਹੋ ਤਾਂ ਐਟ ਏ ਟਾਈਮ we piece ਸਕਦੇ ਹੋ ਜਾਂ ਤੁਸੀਂ ਇਹਦੀ ਥਾਂ ਤੇ ਖੰਡ ਦੀ ਵਰਤੋਂ ਵੀ ਕਰ ਸਕਦੇ ਹੋ, ਪਰ ਗੁੜ ਦੀ ਵਰਤੋਂ ਬਿਲਕੁਲ ਨਾ ਕਰਿਓ ਕਿਉਂਕਿ ਉਹਦੇ ਨਾਲ ਇਹ ਸ਼ੇਕ ਵਧੀਆ ਨਹੀਂ ਬਣਦਾ। ਫਿਰ ਆਪਾਂ 2.5-3 ਗਲਾਸ ਲਏ ਆ ਦੁੱਧ ਦੇ। ਜਿੰਨੇ ਕਿ ਤੁਸੀਂ ਗਲਾਸ ਤਿਆਰ ਕਰਨੇ ਆ ਉਸ ਹਿਸਾਬ ਨਾਲ ਤੁਸੀਂ ਦੁੱਧ ਲੈ ਲਿਓ। ਫਿਰ ਜੱਗ ਵਿੱਚ ਪਾਵਾਂਗੇ ਆਪਾਂ ਸਾਰੀ ਬਰਫ਼। ਪਰ ਇੱਥੇ ਇੱਕ ਗੱਲ ਦਾ ਧਿਆਨ ਰੱਖਿਓ, ਜੇ ਤੁਸੀਂ ਖੰਡ ਦੀ ਵਰਤੋਂ ਕਰ ਰਹੇ ਹੋ ਤਾਂ ਪਹਿਲਾਂ ਤੁਸੀਂ ਜੱਗ ਦੇ ਵਿੱਚ ਖੰਡ ਹੀ ਪਾਉਣੀ ਹੈ ਤੇ ਉਹਨੂੰ ਚੰਗੀ ਤਰ੍ਹਾਂ ਗ੍ਰਾਈਂਡ ਕਰਕੇ ਉਹਦਾ ਪਾਊਡਰ ਤਿਆਰ ਕਰ ਲੈਣਾ। ਪਰ ਆਪਾਂ ਇੱਥੇ ਖੰਡ ਨਹੀਂ ਪਾਈ, ਮਿਸ਼ਰੀ ਪਾਈ ਹੈ, ਇਸ ਲਈ ਬਰਫ਼ ਤੇ ਮਿਸ਼ਰੀ ਨੂੰ ਆਪਾਂ ਇਕੱਠੇ ਹੀ ਪਾਤਾ। ਹੁਣ ਆਪਾਂ ਇਹਨੂੰ 2-3 ਮਿੰਟਾਂ ਲਈ ਲਗਾਤਾਰ ਗ੍ਰਾਈਂਡ ਕਰਾਂਗੇ। ਜੇ ਤੁਹਾਨੂੰ ਗ੍ਰਾਈਂਡ ਕਰਨ ਵਿੱਚ ਕੋਈ ਦਿੱਕਤ ਆ ਰਹੀ ਹੋਵੇ ਤਾਂ ਬਿਲਕੁਲ ਥੋੜਾ ਜਿਹਾ ਦੁੱਧ ਇਹਦੇ ਵਿੱਚ ਇੱਕ ਵਾਰ ਪਾ ਦਿਓ ਤਾਂ ਕਿ ਇਹ ਚੀਜ਼ਾਂ ਇਹਦੇ ਵਿੱਚ ਚੰਗੀ ਤਰ੍ਹਾਂ ਮਿਕਸ ਹੋ ਜਾਣ। ਫਿਰ ਲਗਾਤਾਰ 2-3 ਮਿੰਟ ਗ੍ਰਾਈਂਡ ਕਰਿਓ, ਜਿਹੜੀ ਬਰਫ਼ ਤੇ ਮਿਸ਼ਰੀ ਹੈ ਬਿਲਕੁਲ ਮਿਕਸ ਹੋ ਜਾਣ, ਮਤਲਬ ਬਰਫ਼ ਦੀ ਕੋਈ ਵੀ ਡਲੀ ਇਹਦੇ ਵਿੱਚ ਨਾ ਬਚੇ। ਉਸ ਤੋਂ ਬਾਅਦ ਦੇਖੋ ਇਸ ਤਰ੍ਹਾਂ ਦਾ ਇਹ ਹੋ ਜੂ, ਹਲਕੀ ਜਿਹੀ ਇਹਦੇ ਵਿੱਚ ਝੱਗ ਆ ਜੂਗੀ ਤੇ ਸਾਰੀ ਬਰਫ਼ ਚੰਗੀ ਤਰ੍ਹਾਂ ਕ੍ਰਸ਼ ਹੋ ਗਈ। ਉਸ ਤੋਂ ਬਾਅਦ ਤੁਸੀਂ ਇਹਦੇ ਲਈ ਲੈਣੀ ਹੈ ਸਟ੍ਰਾਬੇਰੀ ਆਈਸਕ੍ਰੀਮ, ਕਿਉਂਕਿ ਆਪਾਂ Stowary Shake ਹੀ ਤਿਆਰ ਕਰ ਰਹੇ ਹਾਂ। ਇਸੇ ਫਲੇਵਰ ਦੀ ਆਪਾਂ ਆਈਸਕ੍ਰੀਮ ਲਈ ਹੈ ਤੇ ਇਹਦੇ ਵਿੱਚ ਆਪਾਂ 4 ਕੁ ਸਪੂਨ ਪਾ ਦਾਂਗੇ। 2 ਗਲਾਸ ਤਿਆਰ ਕਰ ਰਹੇ ਹੋ ਤਾਂ 4 ਸਪੂਨ ਪਾ ਦਿਓ। ਵੈਸੇ ਵੀ ਇਹਦੇ ਵਿੱਚ 3-4 ਗਲਾਸ ਆਰਾਮ ਨਾਲ ਤਿਆਰ ਹੋ ਜਾਣਗੇ ਕਿਉਂਕਿ ਸਾਰਾ ਸਮਾਨ ਮਿਕਸ ਹੋ ਕੇ ਇੰਨਾ ਜ਼ਿਆਦਾ ਹੋ ਜਾਂਦਾ। ਫਿਰ ਆਪਾਂ ਇਹਨੂੰ 1 ਮਿੰਟ ਲਈ ਗ੍ਰਾਈਂਡ ਕਰਾਂਗੇ ਕਿਉਂਕਿ ਇੱਥੇ ਆਪਾਂ ਸਿਰਫ ਦੁੱਧ ਪਾਇਆ ਤੇ ਆਈਸਕ੍ਰੀਮ। ਜਿਵੇਂ ਹੀ ਮੈਂ ਤੁਹਾਨੂੰ ਸਾਰਾ ਸਮਾਨ ਦੱਸਿਆ ਉਸ ਤਰੀਕੇ ਨਾਲ ਹੀ ਪਾਇਓ। ਬਹੁਤ ਹੀ ਮਜ਼ੇਦਾਰ ਜਿਹਾ Stowary Shake ਬਣ ਕੇ ਹੋ ਗਿਆ ਤਿਆਰ। ਪਰ ਹਜੇ ਆਪਾਂ ਇਹਦੇ ਵਿੱਚ ਬੜਾ ਕੁਝ ਪਾਉਣਾ ਕਿਉਂਕਿ ਇਹਨੂੰ ਆਪਾਂ ਹੋਰ ਜ਼ਿਆਦਾ ਟੇਸਟੀ ਬਣਾਵਾਂਗੇ। ਜਿੰਨਾ ਚਿਰ ਇਸ ਤਰੀਕੇ ਨਾਲ ਇਹਦੇ ਉੱਪਰ ਝੱਗ ਜੀ ਨਾ ਆਵੇ ਤਾਂ ਇਹ ਵਧੀਆ ਨਹੀਂ ਬਣਨਾ। ਪਰ ਇਹਨੂੰ ਤੁਸੀਂ ਸਿੱਧਾ ਗਲਾਸ ਵਿੱਚ ਬਿਲਕੁਲ ਨਾ ਪਾਇਓ, ਕਿਸੇ ਵੀ ਸਪੂਨ ਨਾਲ ਪਾਇਓ, ਕਿਉਂਕਿ ਜੇ ਇਹਨੂੰ ਸਿੱਧਾ ਹੀ ਗਲਾਸਾਂ ਵਿੱਚ ਪਾਓਗੇ ਤਾਂ ਇਹਨੇ ਬਾਹਰ ਡੁੱਲ ਜਾਣਾ ਹੈ। ਬਾਕੀ ਗਰਮੀ ਦਾ ਮੌਸਮ ਹੈ, ਜਦੋਂ ਹੀ ਝਟਪਟ ਬੱਚੇ ਮੰਗਣ 5 ਮਿੰਟਾਂ ਵਿੱਚ ਬਣ ਕੇ ਇਹ ਤਿਆਰ ਹੋ ਜਾਂਦਾ। ਹਰ ਇੱਕ ਨੂੰ ਪੂਰਾ ਖੁਸ਼ ਕਰ ਸਕਦੇ ਹੋ, ਪਰ ਇਹਨੂੰ ਹੋਰ ਜ਼ਿਆਦਾ ਮਜ਼ੇਦਾਰ ਬਣਾਉਣ ਲਈ ਆਪਾਂ ਇਹਦੇ ਉੱਪਰ ਥੋੜ੍ਹੀ ਜਿਹੀ ਸਟ੍ਰਾਬੇਰੀ ਆਈਸਕ੍ਰੀਮ ਰੱਖਾਂਗੇ, ਬੜਾ ਵਧੀਆ ਇਹਦਾ ਟੇਸਟ ਆਉਂਦਾ ਵਿੱਚ। ਇਸੇ ਤਰੀਕੇ ਨਾਲ ਗਲਾਸਾਂ ਨੂੰ ਸਜਾਇਓ ਤੇ ਜਦੋਂ ਹੀ ਸਰਵ ਕਰੋਗੇ ਹਰ ਇੱਕ ਤੁਹਾਡੀ ਪੂਰੀ ਤਾਰੀਫ ਕਰੂਗਾ ਤੇ ਜੇ ਖੁਦ ਪੀਓਗੇ ਤਾਂ ਤੁਹਾਡਾ ਮਨ ਖੁਸ਼ ਹੋ ਜਾਊਗਾ। ਉਸ ਤੋਂ ਬਾਅਦ ਇਹਦੇ ਉੱਪਰ ਥੋੜ੍ਹੇ ਜਿਹੇ ਪੀਸ ਰੱਖਾਂਗੇ ਆਪਾਂ ਸਟ੍ਰਾਬੇਰੀ ਦੇ।
ਕਿਉਂਕਿ ਬਾਰ-ਬਾਰ ਆਪਾਂ ਇਸੇ ਚੀਜ਼ ਦਾ ਨਾਂ ਲੈ ਰਹੇ ਹਾਂ। ਇਹ ਸ਼ੇਕ ਤਿਆਰ ਕੀਤਾ ਤੇ ਇਹਦੇ ਬਿਨਾਂ ਇਹਦੀ ਸਜਾਵਟ ਵੀ ਨਹੀਂ ਹੋ ਸਕਦੀ। ਥੋੜ੍ਹਾ ਜਿਹਾ ਇਹਦੇ ਉੱਪਰ ਆਪਾਂ ਪਾਇਆ ਜੀ ਸਟ੍ਰਾਬੇਰੀ ਸਿਰਪ। ਤੁਸੀਂ ਚਾਹੋ ਤਾਂ ਇਹਦੇ ਉੱਪਰ ਰੋਜ਼ ਦਾ ਸਿਰਪ ਪਾ ਦਿਓ, ਉਹ ਤੁਹਾਡੀ ਮਰਜ਼ੀ ਹੈ, ਕਿਉਂਕਿ ਹਰ ਤਰ੍ਹਾਂ ਦੀ ਚੀਜ਼ ਗਰਮੀ ਦੇ ਮੌਸਮ ਵਿੱਚ ਆਪਣੇ ਘਰ ਵਿੱਚ ਹੁੰਦੀ ਹੈ ਤੇ ਸਕੈਸ਼ ਤਾਂ ਪੱਕਾ ਹੀ ਪਿਆ ਹੁੰਦਾ। ਹਲਕਾ ਜਿਹਾ ਉਹ ਇਹਦੇ ਉੱਪਰ ਪਾ ਕੇ ਤੁਸੀਂ ਬੱਚਿਆਂ ਨੂੰ, ਆਪਣੇ ਹਸਬੈਂਡ ਨੂੰ ਜਾਂ ਫਿਰ ਕਿਸੇ ਵੀ ਮਹਿਮਾਨ ਨੂੰ ਸਰਵ ਕਰ ਸਕਦੇ ਹੋ, ਕਿਉਂਕਿ ਸ਼ਾਮ ਨੂੰ ਜਦੋਂ ਹੀ ਸਾਰੇ ਥੱਕੇ ਕੰਮਾਂ ਤੋਂ ਆਉਂਦੇ ਨੇ ਤੇ ਜਦੋਂ ਹੀ ਇਹੋ ਜਿਹੀਆਂ ਵਧੀਆ ਚੀਜ਼ਾਂ ਬਣਾ ਕੇ ਤੁਸੀਂ ਪਿਆਇਆ ਕਰੋਗੇ ਤਾਂ ਉਹਨਾਂ ਦਾ ਮਨ ਹੈ ਜਿਹੜਾ ਬੜਾ ਖੁਸ਼ ਹੋ ਜਾਣਾ ਹੈਗਾ। ਬੱਚੇ, ਉਹਨਾਂ ਨੂੰ ਤਾਂ ਕਿਸੇ ਟਾਈਮ ਦੇ ਦਿਓ, ਉਹਨਾਂ ਦੀ ਖੁਸ਼ੀ ਦਾ ਕੋਈ ਟਿਕਾਣਾ ਨਹੀਂ ਰਹਿੰਦਾ। ਬਹੁਤ ਹੀ ਮਜ਼ੇਦਾਰ ਤੇ ਬੜੇ ਸਿੰਪਲ ਤਰੀਕੇ ਨਾਲ ਬਣਿਆ ਇਹ Stowary Shake ਕਿਹੋ ਜਿਹਾ ਲੱਗਿਆ, ਕਮੈਂਟ ਕਰਕੇ ਮੈਨੂੰ ਜ਼ਰੂਰ ਦੱਸਿਓ ਤੇ ਜਲਦੀ ਤੋਂ ਜਲਦੀ ਹੁਣ ਬਣਾਓ, ਪੀਓ ਤੇ ਮੇਰੀ ਵੀਡੀਓ ਨੂੰ ਜ਼ਿਆਦਾ ਤੋਂ ਜ਼ਿਆਦਾ ਸ਼ੇਅਰ ਜ਼ਰੂਰ ਕਰ ਦਿਓ। ਧੰਨਵਾਦ ਜੀ।